ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਕਸਰ ਵੇਖਿਆ ਜਾਂਦਾ ਹੈ ਕਿ ਮਾੜੀਆਂ ਪ੍ਰਧਾਨਗੀਆਂ ਦੇ ਚੱਲਦੇ ਬਹੁਤ ਚੰਗੇ ਗ੍ਰੰਥੀ ਸਿੰਘ ਆਪਣਾ ਕੀਤਾ ਛੱਡ ਕੇ ਦਰਕਿਨਾਰ ਹੋ ਜਾਂਦੇ ਨੇ। ਕੁਝ ਅਜਿਹਾ ਹੀ ਜਲੰਧਰ ਦੇ ਵਿੱਚ ਵੀ ਵਾਪਰਿਆ ਸੀ, ਪਰ ਸਮਾਂ ਰਹਿੰਦਿਆਂ ਉੱਥੇ ਦੀ ਸੰਗਤ ਨੇ ਉਸ ਚੀਜ਼ ਨੂੰ ਸਾਂਭ ਲਿਆ ਤੇ ਚੰਗੇ ਗ੍ਰੰਥੀ ਵਾਪਸ ਗੁਰੂ ਘਰ ਦੇ ਵਿੱਚ ਬੁਲਾ ਲਏ ਤੇ ਉਹ ਗ੍ਰੰਥੀ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਆਓ ਜਾਣਦੇ ਹਾਂ ਕੌਣ ਨੇ ਉਹ ਤੇ ਕੀ ਘਟਨਾਕ੍ਰਮ ਉਹਨਾਂ ਨਾਲ ਵਾਪਰਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸੁਖਵੰਤ ਸਿੰਘ ਬੋਲ ਰਿਹਾ ਜੀ, ਗ੍ਰੰਥੀ ਸਿੰਘ, ਤਲਵਾੜਾ ਪਿੰਡ ਹੈ ਜਲੰਧਰ ਜ਼ਿਲ੍ਹੇ ਦੇ ਵਿੱਚ ਜੀ।
ਜੀ, ਤੁਸੀਂ ਦੱਸੋ ਸਭ ਤੋਂ ਪਹਿਲਾਂ ਸੁਖਵੰਤ ਜੀ, ਕੀ ਘਟਨਾਕ੍ਰਮ ਤੁਹਾਡੇ ਨਾਲ ਵਾਪਰਿਆ ਸੀ, ਕੀ ਹੋਇਆ ਸੀ ਤੇ ਤੁਸੀਂ ਕਿਉਂ ਗੁਰਦੁਆਰਾ ਛੱਡ ਕੇ ਚਲੇ ਗਏ ਸੀ?
ਘਟਨਾਕ੍ਰਮ ਜੀ ਮੈਂ ਸਰ ਜੀ ਮੈਂ ਨਾ ਕੁਛ ਪ੍ਰਚਾਰਕ ਜਿੱਦਾਂ ਆਪਣੇ ਗੁਰਮਤਿ ਗਿਆਨ ਕਾਲਜਾਂ, ਮੈਂ ਹਰਿਮੰਦਰ ਸਾਹਿਬ ਜਿਹੜਾ ਜਥੇਦਾਰ ਮਾਨ ਸਿੰਘ ਹੈ ਨਾ, ਜਥੇਦਾਰ ਜੀ ਗ੍ਰੰਥੀ ਸਿੰਘ, ਉਹਨਾਂ ਕੋਲ ਮੈਂ ਸਿੱਖਿਆ ਲੈ ਕੇ ਸਰਟੀਫਿਕੇਟ, ਮੈਂ ਉਹਨਾਂ ਉਹਨਾਂ ਦਾ ਮੇਰੇ ਕੋਲ ਸਰਟੀਫਿਕੇਟ ਹੈ ਜੀ।
ਜੀ, ਜੀ।
ਤੇ ਮੈਂ ਇੱਕ ਤਕਰੀਬਨ ਨੌਵੇਂ ਮਹੀਨੇ ਦੀ ਬਾਈ ਤਰੀਕ ਨੂੰ ਇੱਕ ਕਥਾ ਕੀਤੀ ਸੀ ਮਰਗਟੇ, ਭਾਵ ਕਿ ਆਸਾ ਦੀ ਵਾਰ ਦੀ ਤੁਕ ਆਉਂਦੇ ਜੀ, ਮਿੱਟੀ ਮੁਸਲਮਾਨ ਕੀ ਪੇੜੇ ਭਈ ਘੁਮਿਆਰ।
ਜੀ, ਜੀ।
ਉਹਦੇ ਆਧਾਰ ਤੇ ਮੈਂ ਕਥਾ ਕੀਤੀ। ਇੱਕ ਉੱਥੇ ਨਾ ਜਾਤੀਵਾਦੀ ਜੋ ਬਾਣੀ ਤੇ ਇਹ ਚੀਜ਼ ਨੂੰ ਮਿਟਾ ਰਹੀ ਹੈ ਜਾਤ ਪਾਤ ਨੂੰ, ਪਰ ਉੱਥੇ ਇੱਕ ਘੁਮਿਆਰ ਸਿੰਘ ਦੀ ਜਾਤੀ ਦਾ ਸਿੰਘ ਬੈਠਾ, ਉਹਨੇ ਉਹ ਮੁੱਦਾ ਖੜਾ ਕਰ ਲਿਆ ਜੀ, ਇਹਨੇ ਘੁਮਿਆਰ ਕਿਉਂ ਬੋਲਿਆ ਜੀ।
ਜੀ।
ਉਸ ਸਮੇਂ ਤੋਂ ਲੈ ਕੇ ਅੱਜ ਨੌਵੇਂ ਮਹੀਨੇ ਤੋਂ ਲੈ ਕੇ ਉਹ ਨਾ ਪ੍ਰੋਪੋਗੰਡਾ ਕਰ ਕਰਕੇ ਕਰ ਕਰਕੇ ਪਹਿਲੀ ਕਮੇਟੀ ਤੋੜ ਕੇ ਭੰਨ ਭੰਗ ਕਰਕੇ ਦੋ ਚਾਰ ਬੰਦੇ ਖੜੇ ਕਰਕੇ ਨਾਲ ਆਪਣੇ ਉਹਨਾਂ ਨੇ ਮੇਰੇ ਤੇ ਬਹੁਤ,
ਨਹੀਂ, ਪਰ ਮਿੱਟੀ ਘੁਮਿਆਰ ਕੀ, ਇਹ ਤਾਂ ਗੁਰਬਾਣੀ ਦਾ ਸ਼ਬਦ ਹੈ ਨਾ, ਗੁਰਬਾਣੀ ਦੇ ਉੱਤੇ ਕਿਸ ਨੂੰ ਕਿੱਦਾਂ ਕਿੰਤੂ ਹੋ ਸਕਦਾ ਹੈ?
ਹਾਂਜੀ ਉਹਨੇ ਕੀਤਾ ਜੀ। ਮੁੜ ਕੇ ਉਹ ਨਵੀਂ ਕਮੇਟੀ ਬਣਾ ਕੇ ਗੁਰਦੁਆਰਾ ਸਾਹਿਬ ਬਹਿ ਕੇ ਮੇਰੇ ਕੋਲ ਆਣ ਕੇ ਗੱਲ ਕਰਕੇ ਤੁਸੀਂ ਕਥਾ ਨਹੀਂ ਕਰਨੀ। ਦੋ ਤਿੰਨ ਤੇ ਅੱਜ ਪਰਸੇ ਅੱਠ ਦਸ ਦਿਨ ਪਹਿਲਾਂ ਦੀ ਗੱਲ ਆ ਜੀ, ਮੇਰੇ ਤੋਂ ਆਣ ਕੇ ਬੈਠ ਗਏ ਨੇ ਵੀ ਤੂੰ ਇਹੋ ਜਿਹੀ ਕਥਾ ਜਿਹੜੀ ਕਰਨੀ ਨਹੀਂ ਕਰਨੀ, ਗਲਤ ਨਹੀਂ ਬੋਲ।
ਜੀ।
ਮੈਂ ਮੈਂ ਗਲਤ ਨਹੀਂ ਬੋਲੀ, ਜੋ ਗੁਰਬਾਣੀ ਦੀ ਤੁਕ ਕਹਿ ਰਹੀ ਮੈਂ ਉਸੇ ਹਿਸਾਬ ਨਾਲ ਵਿਆਖਿਆ ਕੀਤੀ ਆ, ਤੇ ਨਾ ਮੈਂ ਗੁਰਬਾਣੀ ਬਦਲ ਸਕਦਾ ਨਾ ਕੋਈ ਦੁਨੀਆ ਦੀ ਪਾਵਰ ਬਦਲ ਸਕਦੀ, ਜੋ ਗੁਰਬਾਣੀ ਕਹਿ ਰਹੀ ਮੈਂ ਉਹ ਕਹਿ ਰਿਹਾ ਜੀ।
ਬਿਲਕੁਲ ਜੀ।
ਇਹ ਇਸ ਗੱਲੋਂ ਉਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਹੀ ਟਾਰਗੇਟ ਕੀਤਾ। ਮੁੜ ਕੇ ਗੁਰਦੁਆਰਾ ਸਾਹਿਬ ਦੇ ਮੇਰੇ ਗਲ ਪੈਣ ਤੱਕ ਗਏ ਜੀ।
ਜੀ, ਸੀਸੀਟੀਵੀ ਫੁਟੇਜ ਤੁਸੀਂ ਸਾਨੂੰ ਭੇਜੀ ਹੈ, ਅਸੀਂ ਉਹ ਵੀ ਨਸ਼ਰ ਕਰ ਰਹੇ ਹਾਂ, ਪਬਲਿਕ ਉਹ ਵੀ ਦੇਖ ਰਹੀ ਹੈ ਕਿ ਕਿਸ ਤਰੀਕੇ ਨਾਲ ਤੁਹਾਡੇ ਗਲ ਪਏ ਨੇ ਉਹ।
ਤੇ ਮੁੜ ਕੇ ਹਾਂਜੀ
ਪਰ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਆਖਿਰ ਪ੍ਰਧਾਨਗੀਆਂ ਜਿਹੜੇ ਕਰਦੇ ਨੇ ਉਹ ਗੁਰੂ ਦੀ ਮਰਿਆਦਾ ਕਿੱਦਾਂ ਭੁੱਲ ਜਾਂਦੇ ਨੇ?
ਹਾਂਜੀ ਹਾਂਜੀ
ਗੁਰੂ ਹਜ਼ੂਰੀ ਦੇ ਵਿੱਚ ਕਿਸੇ ਗ੍ਰੰਥੀ ਸਿੰਘ ਦੇ ਉੱਤੇ ਹੱਥ ਚੱਕਣਾ ਜਾਂ ਉਹਨੂੰ ਪੈਣਾ, ਇਹ ਕਿੱਥੇ ਦੀ ਮਰਿਆਦਾ ਹੈ?
ਬਿਲਕੁਲ ਜੀ। ਵਾਹਿਗੁਰੂ ਜੀ, ਇਹਨਾਂ ਦੇ ਨਾ ਕਿਸੇ ਨੇ ਅੰਮ੍ਰਿਤ ਛਕਿਆ, ਸਾਰੇ ਦਾੜੀ ਕੱਟੀ ਹੋਈ ਆ, ਪਰਨੇ ਬੱਧੇ ਆ ਜੀ, ਇਹੋ ਜਿਹੇ, ਬਸ ਕਿਸੇ ਨੂੰ ਪਤਾ ਹੀ ਨਹੀਂ ਗੁਰਮਤਿ ਹੁੰਦੀ ਕੀ ਆ ਜੀ। ਤੇ ਮੈਂ ਹੱਥ ਜੋੜ ਕੇ ਆਪਣੇ ਰਿਹਾਇਸ਼ ਮੇਰੀ ਲਾਗੇ ਆ, ਰਿਹਾਇਸ਼ ਵੱਲ ਨੂੰ ਆ ਗਿਆ, ਮੇਰੇ ਮਗਰ ਵੀ ਰਿਹਾਇਸ਼ ਤੱਕ ਆਉਣ ਨੂੰ ਫਿਰਦੇ ਰਹੇ ਜੀ।
ਜੀ, ਤੇ ਹੁਣ ਜਿਹਨਾਂ ਦੇ ਕੋਲ ਫਿਰ ਤੁਸੀਂ ਵਾਪਸ ਗੁਰੂ ਘਰ ਦੇ ਵਿੱਚ ਕਿੱਦਾਂ ਗ੍ਰੰਥੀ ਦੀ ਸੇਵਾ ਤੇ ਆਏ ਹੋ?
ਹਾਂ, ਫਿਰ ਉਸ ਤੋਂ ਉਸ ਤੋਂ ਉਸ ਤੋਂ ਬਾਅਦ ਜੀ ਮੈਂ ਆਪਣੇ ਇੱਥੋਂ ਚਲੇ ਗਿਆ ਜੀ। ਮੈਂ ਮੈਂ ਅਲੌਸਮੈਂਟ ਕਰਕੇ ਸੰਗਤ ਦੇ ਵਿੱਚ ਵੀ ਮੈਂ ਚੱਲਿਆ, ਕੋਈ ਆਣ ਕੇ ਸੰਗਤ ਨਾ ਮੈਨੂੰ ਕਵੇ ਵੀ ਬਾਬਾ ਜੀ ਚਲੇ ਗਏ ਤੇ ਕੋਈ ਲੈ ਗਏ ਜਾਂ ਗੱਲਬਾਤ ਮੇਰੇ ਨਾਲ ਆਣ ਕੇ ਵੇਖ ਲਓ ਕਿ ਕੋਈ ਸਮਾਨ ਗੁਰੂ ਘਰ ਦਾ ਮੈਂ ਨਾ ਹੋਵੇ।
ਜੀ
ਮੁੜ ਕੇ ਬੜੀਆਂ ਵਿਚਾਰਾਂ ਆਉਂਦੀਆਂ ਜੀ, ਕਮੇਟੀ ਮੇਰੇ ਨਾਲ ਲੱਗਦੀ ਸੀ, ਇਹ ਕਰਕੇ ਮੈਂ ਚਲੇ ਗਿਆ ਜੀ। ਉਸ ਤੋਂ ਬਾਅਦ ਚ ਮੈਂ ਦੋ ਚਾਰ ਦਿਨ ਨਹੀਂ ਆਇਆ, ਮੁੜ ਕੇ ਸੰਗਤ ਨੇ ਮਗਰੋਂ ਇਕੱਠ ਕਰਕੇ ਜੀ ਉਹਨਾਂ ਨੂੰ ਬਾਹਰ ਕੱਢ ਕੇ ਦੁਬਾਰਾ ਸਾਰੀ ਸੰਗਤ, ਸਾਰਾ ਪਿੰਡ ਨੇ ਸਾਈਨ ਕਰਕੇ ਕਮੇਟੀ ਨਵੀਂ ਬਣਾ ਕੇ ਉਸ ਤੋਂ ਬਾਅਦ ਚ ਮੈਨੂੰ ਫੋਨ ਕੀਤਾ, ਬਾਬਾ ਜੀ ਕਮੇਟੀ ਆ ਗਈ, ਬਣ ਗਈ ਨਵੀਂ, ਤੁਸੀਂ ਸਾਡੇ ਕੋਲ ਨਹੀਂ ਜਾਣਾ, ਅਸੀਂ ਤੁਹਾਨੂੰ ਰੱਖਣਾ ਹੀ ਰੱਖਣਾ। ਤੇ ਫਿਰ ਮੈਨੂੰ ਸੰਗ ਮੈਨੂੰ ਸੰਗਤ ਦੇ ਪਿਆਰ ਦੇ ਨਾਲ ਮੈਨੂੰ ਫਿਰ ਦੁਬਾਰਾ ਵਾਪਸ ਆਉਣਾ ਪਿਆ।
ਬਹੁਤ ਵਧੀਆ, ਬਹੁਤ ਵਧੀਆ
ਪਰ ਅੱਜ ਵੀ ਮੈਨੂੰ ਉਹਨਾਂ ਲੋਕਾਂ ਦਾ ਜਾਣੀ ਕਿ ਖਤਰਾ ਹੈ, ਗੁਰੂ ਘਰ ਦੇ ਵਿੱਚ ਮੈਂ ਬੈਠਾ ਜੂ, ਕਮੇਟੀ ਨੇ ਮੇਰਾ ਬਹੁਤ ਸਾਥ ਦਿੱਤਾ ਨਵੀਂ ਨੇ ਜੀ, ਪਰ ਜਿਹੜੇ ਉਹ ਲੋਕ ਨੇ ਅੱਜ ਵੀ ਉਹ ਮੇਰੇ ਨਾਲ ਕੇੜ ਰੱਖਦੇ ਨੇ, ਵਿਰੋਧ ਕਰਦੇ ਨੇ।
ਜੀ।
ਹਾਂਜੀ
ਉਹਨਾਂ ਨੂੰ ਅਸੀਂ ਸਿੱਖ ਨਹੀਂ ਕਹਾਂਗੇ, ਉਹਨਾਂ ਨੂੰ ਅਸੀਂ ਮਸੰਦ ਹੀ ਕਹਾਂਗੇ, ਜਿਹੜੇ ਗੁਰੂ ਹਜ਼ੂਰੀ ਦੇ ਵਿੱਚ ਗੁਰੂ ਦੀ ਮਰਿਆਦਾ ਭੰਗ ਕਰਦੇ ਨੇ ਜਾਂ ਜਿਹੜੇ ਗ੍ਰੰਥੀ ਸਿੰਘ ਨੂੰ ਸਿਰਫ ਇੱਕ ਨੌਕਰ ਸਮਝਦੇ ਨੇ, ਗ੍ਰੰਥੀ ਸਿੰਘ ਨੂੰ ਗ੍ਰੰਥੀ ਸਿੰਘ ਦੀ ਪਦਵੀ ਦੇਣ ਤੋਂ ਪਿਛਾਂਹ ਹੁੰਦੇ ਨੇ।
ਹਾਂਜੀ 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 ਕੁਝ
ਕਿਉਂਕਿ ਸਾਡਾ ਸਭ ਤੋਂ ਪਹਿਲਾ ਫਰਜ਼ ਬਣਦਾ ਹੈ ਕਿ ਜੋ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਦਾ ਹੈ ਉਸ ਨੂੰ ਅਸੀਂ ਹਰ ਪਾਸੇ ਸੌਖਾ ਰੱਖੀਏ, ਸੁਖਾਲਾ ਰੱਖੀਏ, ਤਾਂ ਜੋ ਉਹ ਪੂਰੀ ਤਨਦੇਹੀ ਦੇ ਨਾਲ ਪ੍ਰਚਾਰ ਪ੍ਰਸਾਰ ਕਰ ਸਕੇ। ਤੇ ਮੈਂ ਚਾਹਾਂਗਾ ਕਿ ਜੋ ਵੀ ਤੁਹਾਡੀ ਇਸ ਵੇਲੇ ਨਵੀਂ ਕਮੇਟੀ ਬਣੀ ਹੈ ਗੁਰਦੁਆਰੇ ਦੀ, ਉਹਦੇ ਪ੍ਰਧਾਨ ਨੇ ਜਾਂ ਕੋਈ ਵੀ ਮੈਂਬਰ ਤੁਹਾਡੇ ਕੋਲ ਹੈ ਇਸ ਵੇਲੇ?
ਹਾਂਜੀ ਹਾਂਜੀ ਇਸ ਵਕਤ ਮੇਰੇ ਕੋਲ ਜਿਹੜੇ ਮੌਜੂਦਾ ਪ੍ਰਧਾਨ ਨਵੇਂ ਬਣੇ ਨੇ ਸਰਦਾਰ, ਉਹਨਾਂ ਦਾ ਗੁਰਦੀਪ ਸਿੰਘ ਨਾਂ ਜੀ, ਉਹ ਮੇਰੇ ਕੋਲ ਹੀ ਤਕਰੀਬਨ ਬੈਠੇ ਨੇ, ਮੈਂ ਕਹੋ ਤੇ ਗੱਲ ਕਰਾ ਸਕਦਾ ਤੁਹਾਡੇ ਨਾਲ।
ਜੀ ਜੀ ਬਿਲਕੁਲ ਗੱਲ ਕਰਨਾ ਚਾਹਾਂਗੇ ਉਹਨਾਂ ਦੇ ਨਾਲ।
ਹਾਂਜੀ, thank you. ਆ ਲਓ ਜੀ, ਕਰੋ ਸਰਦਾਰ ਗੁਰਦੀਪ ਸਿੰਘ ਜੀ, ਹਲੋ।
ਹੈਲੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਦੀਪ ਜੀ, ਜੋ ਵੀ ਘਟਨਾਕ੍ਰਮ ਪਿੰਡ ਦੇ ਵਿੱਚ ਤੁਹਾਡੇ ਵਾਪਰਿਆ, ਕਿਉਂਕਿ ਇਹ ਇੱਕ ਪਿੰਡ ਦੀ ਘਟਨਾ ਨਹੀਂ ਹੈ ਜੀ। ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਤੁਸੀਂ ਤੇ ਤੁਹਾਡਾ ਸਾਰਾ ਪਿੰਡ ਵਧਾਈ ਦਾ ਪਾਤਰ ਹੈ, ਦਿਲੋਂ ਵਧਾਈ ਦਾ ਪਾਤਰ ਹੈ ਕਿ ਤੁਸੀਂ ਚੰਗੇ ਗ੍ਰੰਥੀ ਸਿੰਘ ਨੂੰ ਸਾਂਭਿਆ, ਕਿਉਂਕਿ ਬਹੁਤ ਸਾਰੇ ਗ੍ਰੰਥੀ ਸਿੰਘ ਅਜਿਹੇ ਨੇ ਜੋ ਆਪਣਾ ਕਿੱਤਾ ਛੱਡ ਚੁੱਕੇ ਨੇ, ਜੋ ਜਿਹੜੀਆਂ ਵੀਡੀਓਜ਼ ਮੈਂ ਵੀ ਆਪਣੇ ਚੈਨਲ ਦੇ ਉੱਤੇ ਨਸ਼ਰ ਕੀਤੀਆਂ ਨੇ, ਜੋ ਅੱਜ ਟੈਕਸੀ ਚਲਾ ਰਹੇ ਨੇ, ਸਬਜ਼ੀਆਂ ਵੇਚ ਰਹੇ ਨੇ ਜਾਂ ਕੋਈ ਹੋਰ ਦੁਕਾਨਦਾਰੀ ਕਰਕੇ ਬੈਠੇ ਹੋਏ ਨੇ, ਸਿਰਫ ਮਾੜੀਆਂ ਪ੍ਰਧਾਨਗੀਆਂ ਕਰਕੇ।
ਹਾਂਜੀ ਹਾਂਜੀ, ਬਿਲਕੁਲ ਜੀ।
ਕੀ ਕਹੋਗੇ ਅਜਿਹੇ ਪ੍ਰਧਾਨਾਂ ਬਾਰੇ?
ਹਾਂਜੀ ਹਾਂਜੀ, ਮੈਂ ਕਹਾਂਗਾ ਜੀ ਇਦਾਂ ਦੇ ਪ੍ਰਧਾਨਾਂ ਨਾਲੋਂ ਤਾਂ ਗੁਰੂ ਘਰ ਬੰਦ ਕਰਨਾ ਚੰਗਾ। ਜਿਹੜਾ ਭਾਈ ਦੀ ਜਿੰਨੀ ਬੇਅਦਬੀ ਹੁੰਦੀ ਆ, ਇੱਕ ਗੁਰੂ ਮਹਾਰਾਜ ਦਾ ਜਿਹੜਾ ਵਜ਼ੀਰ ਆ ਨਾ, ਜੇ ਉਹਨੂੰ ਆਪਾਂ ਉਹਨੂੰ ਸਤਿਕਾਰ ਨਹੀਂ ਦੇ ਸਕਦੇ ਤਾਂ ਗੁਰੂ ਆਪਣਾ ਘਰ ਜਿਹੜਾ ਪਿੰਡ ਵਿੱਚ ਬਣਾਇਆ ਹੋਇਆ ਸਾਨੂੰ ਕੀ ਸ਼ੋਭਾ ਦਊਗਾ? ਦਊ ਕੋਈ ਸ਼ੋਭਾ?
ਬਿਲਕੁਲ
ਹਾਂਜੀ, ਇਸ ਵਿੱਚ ਪ੍ਰਧਾਨ ਮੌਕੇ ਦਾ ਹਾਜ਼ਰ ਸੀ ਜੀ, ਜਿਹੜਾ ਪ੍ਰਧਾਨ ਸੀ, ਕਮੇਟੀ ਮੈਂਬਰ ਬਾਕੀ ਵੀ ਸੀਗੇ, ਜਿਨ੍ਹਾਂ ਨੇ ਭਾਈ ਨੂੰ ਵਿਚਾਰੇ ਨੂੰ ਰਤਾ ਨਹੀਂ ਬਚਾਇਆ।
ਜੀ। ਜੀ।
ਦੇਖੋ, ਜਿਹੜਾ ਗ੍ਰੰਥੀ ਸਿੰਘ ਤਾਂ ਬਹੁਤ ਔਖਾ ਬਣਦਾ ਆ, ਜਿਹੜਾ ਗ੍ਰੰਥੀ ਸਿੰਘ ਦੀ ਬੇਇੱਜ਼ਤੀ ਕੀਤੀ ਉਹਨੂੰ ਫੜ ਕੇ ਅਸੀਂ ਬੜੇ ਔਖੇ ਹੋ ਕੇ ਸੰਭਾਲਿਆ। ਅਸੀਂ ਕਿਹਾ ਜਨਾਬ ਨਾ ਤੁਸੀਂ ਏਦਾਂ ਕਰੋ, ਅਸੀਂ ਤੁਹਾਡੇ ਨਾਲ ਆ। ਉਹ ਛੱਡ ਗਿਆ ਸੀ, ਭੱਜ ਗਿਆ, ਕਹਿੰਦੇ ਅਸੀਂ ਆਪਣਾ ਪਿੰਡ ਛੱਡ ਕੇ ਚੱਲ ਜਾਣਾ, ਤੇ ਬੜੀ ਮੁਸ਼ਕਿਲ ਨਾਲ ਮਨਾਇਆ ਉਹਨਾਂ ਨੂੰ।
ਜੀ। ਪਰ ਇਹ ਜਿਹੜੀਆਂ ਚੀਜ਼ਾਂ ਨੇ, ਪ੍ਰਧਾਨਗੀਆਂ ਨੇ, ਹੁਣ ਤੁਸੀਂ ਵੀ ਪ੍ਰਧਾਨ ਬਣੇ ਹੋ ਆਪਣੇ ਪਿੰਡ ਦੇ ਗੁਰੂ ਘਰ ਦੇ, ਪਰ ਪ੍ਰਧਾਨਗੀਆਂ ਕੀ ਤੁਹਾਨੂੰ ਲੱਗਦਾ ਸਿਰਫ ਗੋਲਕਾਂ ਤੱਕ ਹੀ ਸੀਮਿਤ ਰਹਿ ਗਈਆਂ ਨੇ?
ਹਾਂ ਤੇ ਹਾਂਜੀ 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 ਹਾਂਜੀ
ਸਿਰਫ ਗੋਲਕਾਂ ਦੇ ਵਿੱਚ ਕਿੰਨੀ ਮਾਇਆ ਆਈ ਹੈ ਉਹ ਉੱਥੇ ਗਿਣਨ ਤੱਕ ਸੀਮਿਤ ਰਹਿ ਗਈਆਂ ਨੇ? ਕਿਸੇ ਨੂੰ ਕੋਈ ਮਤਲਬ ਨਹੀਂ ਕਿ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਗ੍ਰੰਥੀ ਸਿੰਘ ਕਰ ਰਿਹਾ, ਜਿਹੜਾ ਸੁੱਖ ਆਸਨ ਕਰਵਾ ਰਿਹਾ, ਜਿਹੜਾ ਪ੍ਰਕਾਸ਼ ਕਰਵਾ ਰਿਹਾ ਹੈ, ਸਾਡਾ ਫਰਜ਼ ਬਣਦਾ ਅਸੀਂ ਕਿਤੇ ਨਾ ਕਿਤੇ ਉਹਦੀ ਵੀ ਥੋੜ੍ਹੀ ਬਹੁਤੀ ਸਾਰ ਲਈਏ, ਉਹਦਾ ਵੀ ਥੋੜ੍ਹਾ ਬਹੁਤਾ ਧਿਆਨ ਰੱਖੀਏ।
ਬਿਲਕੁਲ ਬਣਦਾ ਜੀ, ਬਹੁਤ ਜ਼ਿਆਦਾ ਬਣਦਾ, ਥੋੜਾ ਨਹੀਂ ਬਹੁਤ ਜ਼ਿਆਦਾ ਬਣਦਾ ਜੀ। ਅਸੀਂ ਜਿਹੜਾ ਗ੍ਰੰਥੀ ਸਿੰਘ ਹੈ ਜੀ, ਜਿਹੜਾ ਮਹਾਰਾਜ ਦਾ ਵਜ਼ੀਰ ਆ ਸੀ, ਉਹਦਾ ਦੇਣ ਨਹੀਂ ਦੇ ਸਕਦੇ।
ਜੀ, ਪਰ ਵਜ਼ੀਰਾਂ ਦੇ ਨਾਲ ਅੱਜ ਜੋ ਵਿਵਹਾਰ ਕੀਤਾ ਜਾ ਰਿਹਾ ਹੈ, ਵਜ਼ੀਰਾਂ ਨੂੰ ਜਿੱਦਾਂ ਨੌਕਰਾਂ ਵਾਂਗ ਟਰੀਟ ਕੀਤਾ ਜਾ ਰਿਹਾ ਹੈ, ਵਜ਼ੀਰਾਂ ਨੂੰ ਜਿੱਦਾਂ ਚਾਰ ਚਾਰ ਪੰਜ ਪੰਜ ਸੱਤ ਸੱਤ ਹਜ਼ਾਰ ਦੀਆਂ ਤਨਖਾਹਾਂ ਤੇ ਰੱਖਿਆ ਜਾ ਰਿਹਾ ਹੈ, ਤੇ ਜੇਕਰ ਗੁਰੂ ਘਰ ਦੇ ਅੰਦਰ ਪਰਿਵਾਰ ਦੇ ਨਾਲ ਵਜ਼ੀਰ ਕੋਈ ਰਹਿੰਦਾ ਵੀ ਹੈ ਤੇ ਉਹਨੂੰ ਵੀ ਅਹਿਸਾਨ ਜਤਾਇਆ ਜਾਂਦਾ ਹੈ ਕਿ ਤੂੰ ਗੁਰੂ ਘਰ ਦੇ ਟੁਕੜਿਆਂ ਤੇ ਪਲਦਾ ਹੈ।
ਹਾਂਜੀ ਹਾਂਜੀ ਹਾਂਜੀ
ਇਹ ਚੀਜ਼ਾਂ ਕਿੱਥੇ ਤੱਕ ਤੁਹਾਨੂੰ ਜਾਇਜ਼ ਲੱਗਦੀਆਂ ਨੇ?
ਬਿਲਕੁਲ ਨਹੀਂ ਜਾਇਜ਼ ਜੀ, ਬਹੁਤ ਜ਼ਿਆਦਾ ਧੱਕਾ।
ਤਾਂ ਫਿਰ ਕੀ ਕਹੋਗੇ ਅਜਿਹੇ ਪ੍ਰਧਾਨਾਂ ਨੂੰ, ਅਜਿਹੀਆਂ ਜਥੇਬੰਦੀਆਂ ਨੂੰ ਜਾਂ ਅਜਿਹੀਆਂ ਕਮੇਟੀਆਂ ਨੂੰ ਜਿਹੜੀਆਂ ਗੁਰੂ ਘਰ ਤਾਂ ਸਾਂਭ ਕੇ ਬੈਠੀਆਂ ਨੇ, ਪਰ ਜਿਹਨਾਂ ਤੋਂ ਚੰਗੇ ਪ੍ਰਚਾਰਕ ਨਹੀਂ ਸਾਂਭੇ ਜਾਂਦੇ, ਚੰਗੇ ਗ੍ਰੰਥੀ ਸਿੰਘ ਨਹੀਂ ਸਾਂਭੇ ਜਾਂਦੇ?
ਮੈਂ ਤਾਂ ਜੀ ਲਾਹਨਤ ਪਾਵਾਂਗਾ
ਤੇ ਸਾਡੀਆਂ ਸਰਮੌਰ ਜਥੇਬੰਦੀਆਂ ਤੋਂ ਕੀ ਤੁਸੀਂ ਉਮੀਦ ਕਰਦੇ ਹੋ?
ਇਸ ਚੀਜ਼ ਦੀ।
ਕਿਉਂਕਿ ਐਸਜੀਪੀਸੀ ਨੂੰ ਵੀ ਚਾਹੀਦਾ ਹੈ ਕਿ ਕੋਈ ਨਾ ਕੋਈ ਅਜਿਹੀ ਰਣਨੀਤੀ ਜ਼ਰੂਰ ਬਣਾਈ ਜਾਵੇ ਕਿ ਜੋ ਵੀ ਗੁਰੂ ਘਰ, ਚਾਹੇ ਉਹ ਐਸਜੀਪੀਸੀ ਦੇ ਅੰਡਰ ਆਉਂਦੇ ਹੋਣ, ਚਾਹੇ ਪਿੰਡਾਂ ਦੇ ਵਿੱਚ ਹੋਣ, ਜਿੱਥੇ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਉਹਦੀਆਂ ਕਮੇਟੀਆਂ ਜਦੋਂ ਚੁਣੀਆਂ ਜਾਣ ਤਾਂ ਉਹਦੇ ਮੈਂਬਰਸ ਜਿਹੜੇ ਨੇ ਉਹ ਸਾਬਤ ਸੂਰਤ ਹੋਣੇ ਚਾਹੀਦੇ ਨੇ, ਉਹਨਾਂ ਨੂੰ ਐਟਲੀਸਟ ਗੁਰਮਤਿ ਦਾ ਗਿਆਨ ਹੋਣਾ ਚਾਹੀਦਾ ਹੈ ਤੇ ਕੁਝ ਅਜਿਹਾ ਉਪਰਾਲਾ ਉਹਨਾਂ ਨੂੰ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਕੀ ਸੋਚਦੇ ਹੋ?
ਹਾਂਜੀ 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 ਕਰਨਾ ਚਾਹੀਦਾ ਜੀ, ਕਰਨਾ ਚਾਹੀਦਾ। ਜੇ ਕਰਨਗੇ ਤਾਂ ਹੀ ਆਪਣੀ ਸਿੱਖ ਕੌਮ ਬਚੂਗੀ, ਨਹੀਂ ਤਾਂ ਨਹੀਂ ਬਚਣੀ।
ਜੀ, ਅੰਤ ਦੇ ਵਿੱਚ ਕੁਝ ਕਹਿਣਾ ਚਾਹੋਗੇ? ਗ੍ਰੰਥੀ ਸਿੰਘ ਤੁਹਾਡੇ ਨਾਲ ਨੇ, ਉਹ ਕੁਝ ਕਹਿਣਾ ਚਾਹ ਚਾਹੁੰਦੇ ਨੇ। ਅੰਤ ਦੇ ਵਿੱਚ ਦੇਸ਼ ਵਿਦੇਸ਼ ਦੀ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ? ਗ੍ਰੰਥੀ ਸਿੰਘਾਂ ਨੂੰ ਖਾਸ ਕਰਕੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਗ੍ਰੰਥੀ ਸਿੰਘਾਂ ਨੂੰ ਕਵਾਂਗੇ ਕਿ ਲੋਕਾਂ ਦੇ ਇਸ ਮਾੜੇ ਵਿਹਾਰ ਤੋਂ ਡਰ ਕੇ ਤੁਸੀਂ ਆਪਣਾ ਗੁਰੂ ਮਹਾਰਾਜ ਦੀ ਸੇਵਾ ਕਰਨੀ ਨਾ ਛੱਡੋ,
ਜੀ
ਕਿਉਂਕਿ ਗੁਰੂ ਮਹਾਰਾਜ ਦੀ ਸੇਵਾ ਕਰਨ ਵਾਲੇ ਤਾਂ ਅੱਗੇ ਹੀ ਬਹੁਤ ਘੱਟ ਬੰਦੇ ਮਿਲਦੇ ਆ ਜੀ, ਬਹੁਤ ਘੱਟ,
ਬਿਲਕੁਲ।
ਜਿਹੜੇ ਕੋਈ ਸਮਝਦਾਰ ਆ।
ਜੀ।
ਦੂਜੇ ਮਾੜੇ ਮੋਟੇ ਤਾਂ ਜਿੰਨੇ ਮਰਜ਼ੀ ਲੈ ਆਓ, ਪਰ ਜਿੱਦਾਂ ਦਾ ਇਹ ਗਿਆਨੀ ਸਿੰਘ ਆ ਜੀ, ਮੈਂ ਦੇਖਿਆ ਜੀ, ਇਹਨਾਂ ਦੀ ਸੂਝਵਾਨ, ਇਹਨਾਂ ਦਾ ਪਰਿਵਾਰ ਸੂਝਵਾਨ, ਇਹਨਾਂ ਦੀ ਬੋਲਚਾਲ, ਇਹਨਾਂ ਦੀ ਆਵਾਜ਼, ਗੁਰੂ ਮਹਾਰਾਜ ਨਾਲ ਪਿਆਰ, ਇੱਦਾਂ ਦਾ ਗ੍ਰੰਥੀ ਮੇਰੇ ਖਿਆਲ 'ਚ ਸੌ ਚੋਂ ਗਿਣਤੀ ਦੇ ਪੱਚੀ ਹੋਣਗੇ।
ਜੀ।
ਜੇ ਆਪਾਂ ਇਹਨਾਂ ਨੂੰ ਏਦਾਂ ਇਸ ਕੰਮ ਤੋਂ ਹਟਾ ਦਿਆਂਗੇ ਤਾਂ ਆਪਣੇ ਵੀ ਕੋਈ ਜੀਣ ਦਾ ਹੱਜ ਨਹੀਂ, ਹਰਦੂ ਲਾਹਨਤ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ। ਦੂਜੀ ਗੱਲ ਇਹ ਕਿ ਮੈਂ ਅੱਠ ਸਾਲ ਇਸ ਗੁਰਦੁਆਰੇ 'ਚ ਪ੍ਰਧਾਨਗੀ ਕੀਤੀ, ਅੱਠ ਸਾਲ, ਇੱਕ ਵਾਰੀ ਵੀ ਮੈਂ ਕੋਈ ਕੰਪਲੇਂਟ ਨਹੀਂ ਆਉਣ ਦਿੱਤੀ।
ਜੀ ਜੀ। ਜੀ।
ਮੈਂ ਮਾਘੀ ਤੇ ਛੱਡ ਕੇ ਗਿਆ, ਇਹ ਤਿੰਨਾਂ ਚੌਹਾਂ ਮਹੀਨਿਆਂ ਦੇ ਵਿੱਚ ਇਸ ਗਿਆਨੀ ਨਾਲ ਤਿੰਨ ਦੋ ਤਿੰਨ ਵਾਰੀ ਧੱਕੇ ਹੋਏ।
ਜੀ।
ਹੁਣ ਉਹ ਜਿਹੜਾ ਪ੍ਰਧਾਨ ਬਣਾਇਆ ਸੀ ਉਹ ਛੱਡ ਗਿਆ ਗੁਰਦੁਆਰਾ ਸਰੋਪਾ ਦੇ ਗਿਆ। ਸਾਰੇ ਪਿੰਡ ਨੇ ਮੈਨੂੰ ਬੜੇ ਧੱਕੇ ਨਾਲ ਬਣਾਇਆ। ਮੈਂ ਜੀ ਪ੍ਰਦੇਸ਼ 'ਚ ਜਾਂਦਾ, ਮੇਰਾ ਬੱਚੇ ਸਾਰੇ ਬਾਹਰ ਆ, ਇਸ ਕਰਕੇ ਮੇਰੇ ਤੋਂ ਟਾਈਮ ਨਹੀਂ।
ਜੀ।
ਮੈਂ ਕਿਹਾ ਸੀ ਨਹੀਂ ਮੈਨੂੰ ਤੁਸੀਂ ਰਹਿਣ ਦਿਓ, ਪਰ ਨਗਰ ਨਹੀਂ ਮੰਨਿਆ, ਨਗਰ ਨੇ ਮੈਨੂੰ ਧੱਕੇ ਨਾਲ ਬਣਾਇਆ।
ਜੀ।
ਉਸ ਬੰਦੇ ਨੂੰ ਇਸ ਚੀਜ਼ ਦੀ ਫੇਰ ਜੈਲਸ ਆ ਵੀ ਇਸ ਬੰਦੇ ਨੂੰ ਤੁਸੀਂ ਕਿਉਂ ਪ੍ਰਧਾਨ ਬਣਾਤਾ। ਅੱਜ ਪਿੰਡ ਵਿੱਚ ਫੇਰ ਲੜਾਈ ਕਰ ਲਈ ਉਹਨੇ। ਇੱਕ ਮੈਂਬਰ ਮੈਂ ਬਣਾਇਆ ਸੀ ਨਾਲ ਸਿਆਣਾ ਬੰਦਾ, ਉਹਦੇ ਘਰ ਮਾਰਨ ਪੈ ਗਿਆ ਉਹਨੂੰ।
ਜੀ।
ਦੇਖੋ ਉਸ ਮੈਂਬਰ ਨੂੰ ਵੀ ਕਿੰਨੀ ਤਕਲੀਫ ਆਈ। ਉਹ ਮੇਰੇ ਕੋਲ ਗਿਆ, ਕਹਿੰਦਾ ਦੇਖੋ ਮੈਨੂੰ ਤੂੰ ਮੈਂਬਰ ਰੱਖਣ ਨਾਲ ਮੈਨੂੰ ਦੇਖ ਤਕਲੀਫ ਆਈ। ਅੱਜ ਸਵੇਰ ਦੇ ਥਾਣੇ ਜਾਂਦੇ, ਥਾਣੇ 'ਚ ਵੀ ਸਾਡੀ ਸੁਣਾਈ ਨਹੀਂ ਹੋਈ। ਕਿ ਗੁਰੂ ਮਹਾਰਾਜ ਆਹ ਕੰਮ ਕੀਤਾ, ਉਹ ਕਹਿੰਦੇ ਇਹ ਜੀ ਸ਼੍ਰੋਮਣੀ ਕਮੇਟੀ ਦਾ ਕੰਮ ਆ।
ਫਲਾਨੇ ਦਾ ਕੰਮ ਆ, ਮੂਹਰੇ ਆਹ ਜਵਾਬ ਦੇ ਰਿਹਾ। ਦੱਸੋ ਆਪਣਾ ਕਿੱਥੇ ਬੈਠਾ ਕਾਨੂੰਨ, ਕਿੱਥੇ ਬੈਠਾ ਸੰਵਿਧਾਨ, ਮੈਨੂੰ ਨਹੀਂ ਸਮਝ ਲੱਗੀ ਇਸ। ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਜੀ, ਮੈਂ ਇਸ ਕੰਮ ਦੇ ਨਾਲ ਗਿਆ, ਉਸ ਉਹਨੂੰ ਮੈਂਬਰ ਬਣਾਉਣ ਦੀ ਖਾਤਰ ਮੈਨੂੰ ਨਾਲ ਜਾਣਾ ਪਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਮੇਰੀ ਬੇਟੀਆਂ ਵੀ ਬਾਹਰ ਆ, ਮੇਰਾ ਬੱਚਾ ਵੀ, ਮੈਂ ਆਪ ਦੋ ਤਿੰਨ ਵਾਰੀ ਜਾਇਆ, ਮੈਂ ਹੁਣ ਫੇਰ ਜਾਣਾ ਸੀਗਾ, ਮੈਨੂੰ ਨਾ ਧੱਕੇ ਨਾਲ ਰੱਖਿਆ, ਕਹਿੰਦੇ ਆ ਪ੍ਰੋਗਰਾਮ ਕਰਾਉਣਾ, ਤੂੰ ਆ, ਨਹੀਂ ਸਾਡਾ ਸੂਤ ਆਉਂਦਾ।
ਬਿਲਕੁਲ ਜੀ। ਅਗਰ ਅਸੀਂ
ਮੈਂ ਕੋਈ ਅੰਮ੍ਰਿਤ ਨਹੀਂ ਛਕਿਆ ਜੀ, ਮੈਂ ਇਸ ਗੱਲ ਦੇ ਵਿੱਚ ਕੋਈ ਓਹਲਾ ਨਹੀਂ, ਕੋਈ ਅੰਮ੍ਰਿਤ ਨਹੀਂ ਛਕਿਆ, ਉੱਦਾਂ ਮੈਂ ਪੂਰਾ ਸਿੰਘ ਆ, ਦਾੜ੍ਹੀ ਕੇਸ, ਕੋਈ ਏਦਾਂ ਦੀ ਗੱਲਬਾਤ ਨਹੀਂ, ਲੇਕਿਨ ਅੰਮ੍ਰਿਤ ਨਹੀਂ ਛਕਿਆ, ਪਰ ਗੁਰੂ ਮਹਾਰਾਜ ਦੀ ਮੈਂ ਬਹੁਤ ਜ਼ਿਆਦਾ ਹੀ ਇੱਜ਼ਤ ਕਰਦਾ।
ਜੀ ਬਿਲਕੁਲ ਜੀ, ਗੁਰੂ ਮਹਾਰਾਜ ਦੀ ਜਿਸ ਦੇ ਉੱਤੇ ਮਿਹਰ ਹੈਗੀ ਹੈ, ਜ਼ਰੂਰੀ ਨਹੀਂ ਹੈ ਕਿ ਤੁਸੀਂ ਅੰਮ੍ਰਿਤਧਾਰੀ ਹੋ ਕੇ ਹੀ ਸਾਰੇ ਫਰਜ਼ ਨਿਭਾਉਣੇ ਆ। ਹਾਂ, ਬਹੁਤ ਚੰਗੀ ਗੱਲ ਹੈ ਜੇ ਤੁਸੀਂ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਦੀ ਫੌਜ ਦੇ ਵਿੱਚ ਸ਼ਾਮਿਲ ਹੁੰਦੇ ਹੋ, ਪਰ ਆਪਣੇ ਫਰਜ਼ ਨਿਭਾਉਣ ਵਾਸਤੇ ਅਗਰ ਅਸੀਂ ਆਪਣੇ ਅਨੁਸਾਰ ਜ਼ਿੰਦਗੀ ਬਤੀਤ ਕਰ ਰਹੇ ਹਾਂ ਅਤੇ ਦਿਲੋਂ ਸੱਚੇ ਸੁੱਚੇ ਹੋ ਕੇ ਅਸੀਂ ਪਰਮਾਤਮਾ ਦੇ ਲੜ ਲੱਗੇ ਹੋਏ ਹਾਂ, ਬਾਣੀ ਪੜ੍ਹਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਪ੍ਰਚਾਰ ਪ੍ਰਸਾਰ ਕਰਦੇ ਹਾਂ, ਤਾਂ ਅਸੀਂ ਉਹਨਾਂ ਲੱਖਾਂ ਗਾਤਰੇ ਪਾਏ ਹੋਏ ਜਾਂ ਚੋਲੇ ਪਾਏ ਹੋਏ ਸਿੰਘਾਂ ਨਾਲੋਂ ਚੰਗੇ ਹਾਂ ਜਿਹੜੇ ਸਭ ਕੁਛ ਧਾਰਨ ਕਰਕੇ ਵੀ ਅਜਿਹੇ ਚਲਿੱਤਰ ਕਰਦੇ ਨੇ, ਅਜਿਹੇ ਪੁੱਠੇ ਪੁੱਠੀਆਂ ਹਰਕਤਾਂ ਕਰਦੇ ਨੇ ਅਤੇ ਉਸ ਤੋਂ ਬਾਅਦ ਤਨਖਾਹੀਆ ਕਰਾਰ ਲਗਵਾ ਕੇ ਉਸ ਤੋਂ ਬਾਅਦ ਫਿਰ ਤੋਂ ਐਸ਼ਪ੍ਰਸਤੀ ਕਰਦੇ ਫਿਰਦੇ ਨੇ। ਬਹੁਤ ਸਾਰੀਆਂ ਵੀਡੀਓਜ਼ ਪਈਆਂ ਨੇ ਵੱਡੇ ਵੱਡੇ ਜਥੇਦਾਰਾਂ ਤੋਂ ਲੈ ਕੇ ਜਥੇਬੰਦੀਆਂ ਤੱਕ ਤੋਂ ਤੁਹਾਡੇ ਸਾਹਮਣੇ ਨੇ ਕਿ YouTube ਦੇ ਉੱਤੇ ਕੀ ਕੁਝ ਪਿਆ ਹੋਇਆ ਹੈ, ਜਿਨ੍ਹਾਂ ਨੇ ਅੰਮ੍ਰਿਤ ਛਕੇ ਹੋਏ ਨੇ, ਦਾੜੇ ਵਿੱਚ ਜਿਹਨਾਂ ਦੇ ਪ੍ਰਕਾਸ਼ ਹੋਏ ਪਏ ਨੇ ਅਤੇ ਉਹਨਾਂ ਨੇ ਜੋ ਕੁਕਰਮ ਕੀਤੇ ਨੇ ਸਾਰੀ ਦੁਨੀਆ ਦੇ ਸਾਹਮਣੇ ਆ। ਤਾਂ ਇਹ ਮੈਟਰ ਨਹੀਂ ਕਰਦਾ ਤੁਸੀਂ ਅੰਮ੍ਰਿਤ ਛਕਿਆ ਨਹੀਂ ਛਕਿਆ, ਪਰ ਹਾਂ ਇਹ ਮੈਟਰ ਕਰਦਾ ਤੁਹਾਡੀ ਜ਼ਹਿਨੀਅਤ ਕਿੱਦਾਂ ਦੀ ਹੈ, ਤੁਸੀਂ ਇਨਸਾਨ ਕਿੱਦਾਂ ਦੇ ਹੋ, ਤੁਹਾਡੇ ਅੰਦਰ ਇਨਸਾਨੀਅਤ ਜਿਉਂਦੀ ਹੈ ਨਹੀਂ ਹੈ, ਸਰਬੱਤ ਦੇ ਭਲੇ ਦਾ ਫਲਸਫਾ ਤੁਹਾਨੂੰ ਯਾਦ ਹੈ ਜਾਂ ਨਹੀਂ ਹੈ। ਅੰਤ ਦੇ ਵਿੱਚ ਇੱਕੋ ਹੀ ਚੀਜ਼ ਮੈਂ ਕਹਿਣੀ ਚਾਹਾਂਗਾ ਕਿ ਤੁਸੀਂ ਇੱਕ ਐਨ ਆਰ ਆਈ ਹੋ, ਤੁਹਾਡੇ ਬੱਚੇ ਅਗਰ ਬਾਹਰ ਸੈਟਲਡ ਹੈ ਨੇ, ਅਤੇ ਪਹਿਲਾਂ ਵੀ ਮੈਂ ਆਪਣੇ ਚੈਨਲ ਦੇ ਥਰੂ ਸਾਰੇ ਪਿੰਡਾਂ ਵਾਲਿਆਂ ਨੂੰ ਜਾਂ ਐਨ ਆਰ ਆਈ ਵੀਰਾਂ ਨੂੰ ਇਹੀ ਗੱਲ ਕਹੀ ਸੀ, ਅਸੀਂ ਕੁਝ ਹੋਰ ਨਹੀਂ ਕਰ ਸਕਦੇ, ਪੋਲੀਟੀਕਲ ਪਾਰਟੀਆਂ ਨੂੰ ਜਾਂ ਹੋਰਾਂ ਨੂੰ ਫੰਡ ਭੇਜਣ ਤੋਂ ਚੰਗਾ ਹੈ ਕਿ ਅਸੀਂ ਘੱਟੋ ਘੱਟ ਆਪਣੇ ਆਪਣੇ ਪਿੰਡ ਦਾ ਗ੍ਰੰਥੀ ਹੀ ਅਡੋਪਟ ਕਰ ਲਈਏ, ਤਾਂ ਕਿ ਉਸ ਗ੍ਰੰਥੀ ਸਿੰਘ ਦੇ ਪਰਿਵਾਰ ਨੂੰ ਕਿਸੇ ਚੀਜ਼ ਦੀ ਕਮੀ ਨਾ ਆਵੇ, ਤਾਂ ਕਿ ਉਹ ਸਿਰਫ ਤੇ ਸਿਰਫ ਪ੍ਰਚਾਰ ਪ੍ਰਸਾਰ ਵੱਲ ਪੂਰੀ ਤਰ੍ਹਾਂ ਨਾਲ ਧਿਆਨ ਲਗਾ ਸਕੇ। ਉਸ ਦੇ ਬੱਚਿਆਂ ਦੀ ਪੜ੍ਹਾਈ ਤੋਂ ਲੈ ਕੇ ਘਰ ਦੇ ਖਰਚੇ ਤੋਂ ਲੈ ਕੇ ਅਸੀਂ ਇੰਨਾ ਕਿ ਉਹਨੂੰ ਸੌਖਾ ਕਰ ਦਈਏ ਕਿ ਉਹ ਸਿਰਫ ਤੇ ਸਿਰਫ ਪ੍ਰਚਾਰ ਪ੍ਰਸਾਰ ਵੱਲ ਧਿਆਨ ਦੇਵੇ। ਕੀ ਕਹੋਗੇ ਇਸ ਦੇ ਉੱਤੇ?
ਮੈਂ ਜੀ ਇਸ ਗੱਲ ਨਾਲ ਬਹੁਤ ਸਹਿਮਤ ਔਰ ਮੈਂ ਕਰਦਾ ਵੀ ਜਿੰਨੇ ਜੋਗਾ ਜੀ। ਮੈਂ ਉਹਨਾਂ ਨੂੰ ਗਿਆਨੀ ਸਿੰਘ ਨੂੰ ਪੁੱਛ ਲਿਓ, ਉਹਦੇ ਬੇਟਾ ਬੀਏ 'ਚ ਪੜ੍ਹਦਾ ਸੀ, ਇਹ ਕਹਿਣ ਲੱਗੇ ਵੀ ਮੇਰੇ ਤੋਂ ਪੜ੍ਹਾਉਣ ਦੀ ਥੋੜ੍ਹੀ ਫੁਰਸਤ ਨਹੀਂ, ਮੈਂ ਇਹਨੂੰ ਹਟਾ ਲੈਣਾ। ਮੈਂ ਕਿਹਾ ਦੇਖ ਬਾਬਾ ਜੀ ਤੁਸੀਂ ਹਟਾਓ ਨਾ, ਇਹਦੀ ਫੀਸ ਅਸੀਂ ਜ਼ਰੂਰ ਕਰਾਂਗੇ।
ਜੀ
ਦੋਨਾਂ ਬੇਟਿਆਂ ਦੀ ਫੀਸ ਮੈਂ ਦਿੱਤੀ ਉਹਨਾਂ ਨੂੰ, ਕਦੋਂ ਵੀ ਪੁੱਛ ਸਕਦੇ ਹੋ।
ਜੀ ਬਿਲਕੁਲ ਬਿਲਕੁਲ
ਜਿੰਨੇ ਜੋਗਾ ਮੈਂ ਹੈ ਜ਼ਰੂਰ ਕੀਤਾ।
ਜੀ
ਇੱਕ ਦੋ ਵਾਰੀ ਇਹਨਾਂ ਦੇ ਬੱਚੇ ਵੀ ਢਿੱਲਾ ਵੀ ਹੋਇਆ, ਘਰੋਂ ਢਿੱਲੀ ਹੋਈ, ਜਿੰਨੀ ਹੈਲਪ ਹੋਈ ਉਹ ਵੀ ਕੀਤੀ।
ਬਿਲਕੁਲ ਜੀ, ਸਾਡਾ ਫਰਜ਼ ਬਣਦਾ ਜੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਅਸੀਂ ਦਸਵੰਧ ਕੱਢਦੇ ਹਾਂ ਤਾਂ ਅਸੀਂ ਅਬ ਉਹ ਦਸਵੰਧ ਕਿਸੇ ਚੰਗੇ ਲੇਖੇ ਲਾਈਏ, ਆਪਣੇ ਹੱਥ ਨਾਲ ਦਾਨ ਕਰੀਏ, ਬਜਾਏ ਕਿ ਅਸੀਂ ਉਹ ਵਿਦੇਸ਼ਾਂ ਦੇ ਵਿੱਚ ਬੈਠ ਕੇ ਦੂਜਿਆਂ ਦੇ ਉੱਤੇ ਭਰੋਸਾ ਕਰਕੇ ਦੂਜਿਆਂ ਦੇ ਅਕਾਊਂਟਾਂ ਦੇ ਵਿੱਚ ਪੈਸਾ ਸੁੱਟਦੇ ਰਹਿੰਦੇ ਹਾਂ।
ਮੈਂ ਇੰਨਾ ਅਮੀਰ ਅਮੀਰ ਤੇ ਨਹੀਂ ਅੱਜ ਜਿੰਨੇ ਜੋਗਾ ਮੈਂ ਕਰਦਾ ਮੈਂ।
ਅਲੱਗ-ਅਲੱਗ ਜਥੇਬੰਦੀਆਂ ਬਣੀਆਂ ਹੋਈਆਂ ਨੇ, ਕਾਰ ਸੇਵਾ ਦੇ ਨਾਮ ਦੇ ਉੱਤੇ ਪੈਸਾ ਸੁੱਟਦੇ ਰਹਿੰਦੇ ਹਾਂ ਤੇ ਕਾਰ ਸੇਵਾ ਦੇ ਨਾਮ ਦੇ ਉੱਤੇ ਸਾਡੀਆਂ ਇਤਿਹਾਸਿਕ ਇਮਾਰਤਾਂ ਢਹਿ ਢੇਰੀ ਕੀਤੀਆਂ ਜਾਂਦੀਆਂ ਨੇ। ਇਸ ਕਰਕੇ ਮੈਂ ਇਹੀ ਕਹਾਂਗਾ ਕਿ ਐਨ ਆਰ ਆਈ ਵੀਰ ਜਿੰਨੇ ਵੀ ਹੈ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਕੋਈ ਵੀ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਅਗਰ ਪਰਮਾਤਮਾ ਦੇ ਲੇਖੇ ਲਾਉਣਾ ਚਾਹੁੰਦੇ ਨੇ ਤਾਂ ਉਹ ਆਪ ਅਕਲੀ ਦਾਨ ਕਰਨ, ਆਪਣੇ ਹੱਥੀਂ ਦਾਨ ਕਰਨ।
ਬਿਲਕੁਲ ਜੀ, ਬਿਲਕੁਲ ਚਾਹੀਦੀ ਏਦਾਂ ਜੀ, ਫਿਰ ਨਜਾਇਜ਼ ਨਹੀਂ ਵਰਤ ਹੋਏਗੀ ਉਹ।
ਬਿਲਕੁਲ ਜੀ, ਬਿਲਕੁਲ। ਅੰਤ ਦੇ ਵਿੱਚ ਦੇਸ਼ ਵਿਦੇਸ਼ ਦੀ ਸੰਗਤ ਨੂੰ ਕੁਝ ਕਹਿਣਾ ਚਾਹੋਗੇ ਜਾਂ ਤੁਹਾਡੇ ਕੋਲ ਗ੍ਰੰਥੀ ਸਿੰਘ ਹੋਣਗੇ, ਉਹਨਾਂ ਨੂੰ ਪੁੱਛ ਲਓ ਅਗਰ ਉਹ ਕੁਝ ਕਹਿਣਾ ਚਾਹਣ ਚਾਹਣਗੇ।
ਬਿਲਕੁਲ ਜੀ, ਮੈਂ ਤੇ ਇਹ ਕਹਾਂਗਾ ਕਿ ਸਾਰਿਆਂ ਨੂੰ ਇਹ ਸੂਝਵਾਨ ਹੋਣਾ ਚਾਹੀਦਾ ਵੀ ਜੋ ਗ੍ਰੰਥੀ ਸਿੰਘ ਦੀ ਅਸੀਂ ਮਦਦ ਕਰਨੀ ਆਪਣੇ ਹੱਥੀਂ ਕਰੀਏ, ਕੋਈ ਵੀ ਗੁਰਦੁਆਰੇ 'ਚ ਕੰਮ ਕਰਨਾ ਆਪਣੇ ਹੱਥੀਂ ਕਰੀਏ। ਜਿਹੜੀ ਆਪਾਂ ਏਦਾਂ ਪੈਸੇ ਭੇਜਦੇ ਆ ਉਹ ਬਿਲਕੁਲ ਹੀ ਨਜਾਇਜ਼ ਹੀ ਜਾਂਦੇ ਆ।
ਜੀ
ਅਸੀਂ ਤਾਂ ਉੱਥੇ ਵੀ ਇਹ ਗੱਲ ਕਰਾਂਗੇ ਜ਼ਰੂਰ, ਤੁਹਾਡੀ ਇਸ ਗੱਲ ਦਾ ਜ਼ਰੂਰ ਉੱਥੇ ਆਵਾਜ਼ ਉਠਾਵਾਂਗੇ। ਹੁਣ ਵੀ ਮੈਂ ਜਾਣਾ ਜੀ ਦਸਾਂ ਪੰਦਰਾਂ ਦਿਨਾਂ ਤਾਈਂ, ਜ਼ਰੂਰ ਤੁਹਾਡੀ ਇਹ ਆਵਾਜ਼ ਉਠਾਵਾਂਗੇ।
ਜੀ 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 ਬਿਲਕੁਲ ਜੀ, ਬਿਲਕੁਲ, ਕਿਉਂਕਿ ਜਦੋਂ ਦਾ ਮੈਂ ਸ਼ੋਅ ਨਸ਼ਰ ਕੀਤਾ ਇੱਕ ਗ੍ਰੰਥੀ ਸਿੰਘ ਦਾ, ਕੋਟ ਭਾਈ ਜੀ ਦਾ, ਜਿਹਨਾਂ ਦੇ ਨਾਲ ਧੱਕਾ ਕੀਤਾ ਗਿਆ ਸੀਗਾ, ਉਹਨਾਂ ਨੇ ਆਪਣਾ ਕੀਤਾ ਹੀ ਛੱਡ ਦਿੱਤਾ ਸੀਗਾ ਕਿ ਉਹਨਾਂ ਨੇ ਕਿਹਾ ਸੀ ਕਿ ਮੈਂ ਗ੍ਰੰਥੀ ਸਿੰਘ ਬਣਨਾ ਹੀ ਨਹੀਂ।
ਤੇ ਹਾਂਜੀ ਹਾਂਜੀ
ਖੈਰ, ਉਹਨਾਂ ਨੇ ਹਾਲੇ ਤੱਕ ਗ੍ਰੰਥੀ ਸਿੰਘ ਦੀ ਉਹਨਾਂ ਨੇ ਪਦਵੀ ਨਹੀਂ ਸਾਂਭੀ, ਮੁੜ ਕੇ ਕਿਸੇ ਵੀ ਗੁਰੂ ਘਰ ਦੇ ਵਿੱਚ ਉਹਨਾਂ ਨੇ ਟੈਕਸੀ ਚਲਾਉਣੀ ਸ਼ੁਰੂ ਕਰ ਦਿੱਤੀ ਹੈ।
ਹਾਂਜੀ,
ਤੇ ਅਜਿਹੇ ਸਿਰਫ ਇੱਕ ਗ੍ਰੰਥੀ ਸਿੰਘ ਨਹੀਂ, ਬਹੁਤ ਗ੍ਰੰਥੀ ਸਿੰਘ ਨੇ ਜਿਹਨਾਂ ਨੂੰ ਅੱਜ ਮਦਦ ਦੀ ਲੋੜ ਹੈ।
ਬਹੁਤ ਬਹੁਤ ਹੈ
ਤੇ ਮੈਂ ਇਹੀ ਚਾਹਾਂਗਾ ਕਿ ਅਗਰ ਸਿੱਖ ਸੰਗਤ, ਦੇਸ਼ ਵਿਦੇਸ਼ ਦੀ ਸੰਗਤ ਮਦਦ ਕਰਨਾ ਚਾਹੁੰਦੀ ਹੈ, ਅਜਿਹੇ ਗ੍ਰੰਥੀ ਸਿੰਘਾਂ ਨੂੰ ਸਾਂਭਣਾ ਚਾਹੁੰਦੀ ਹੈ, ਤਾਂ ਸਾਨੂੰ ਵੀ ਸੰਪਰਕ ਕਰ ਸਕਦੀ ਹੈ। ਅਸੀਂ ਨੰਬਰ ਆਪਣਾ ਪਹਿਲਾਂ ਵੀ ਦਿੱਤਾ ਹੋਇਆ ਹੈ ਤੇ nine triple eight one eight four zero eight seven ਸਾਡਾ ਨੰਬਰ ਹੈ।
ਠੀਕ
ਸਾਨੂੰ ਸੰਪਰਕ ਕਰਕੇ ਅਜਿਹੇ ਗ੍ਰੰਥੀ ਸਿੰਘਾਂ ਦੀ ਮਦਦ ਤੁਸੀਂ ਕਰਨ ਵਾਸਤੇ ਅੱਗੇ ਆ ਸਕਦੇ ਹੋ, ਕਿਉਂਕਿ ਅਗਰ ਅਸੀਂ ਅੱਜ ਆਪਣੇ ਚੰਗੇ ਪ੍ਰਚਾਰਕ ਨਹੀਂ ਸਾਂਭੇ ਤਾਂ ਕੱਲ੍ਹ ਸਾਡਾ ਆਉਣ ਵਾਲਾ ਭਵਿੱਖ ਬਹੁਤ ਹਨੇਰੇ ਦੇ ਵਿੱਚ ਹੋਵੇਗਾ।
ਠੀਕ ਹੈ, ਬਿਲਕੁਲ ਬਿਲਕੁਲ, ਬਹੁਤ ਬਹੁਤ ਇਹਦਾ ਰਿਜ਼ਲਟ ਗਲਤ ਨਿਕਲੇਗਾ ਜੀ।
ਜੀ, ਗੁਰ Gurbani Akhand Bani ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।